ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਤਕਰੀਬਨ ਘਰੇਲੂ ਘਰ ਦੇ ਪਸ਼ੂ ਆ ਬਾਈ ਹੋਰਾਂ ਦੇ ਕੋਲ। ਓਨਰ ਸਰਦਾਰ ਕੁਲਦੀਪ ਸਿੰਘ ਜੀ ਆ। ਪਿੰਡ ਦੋਸਤੋ ਸਾਂਗਰਾ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਲੱਗਦਾ ਹੈਗਾ ਜੀ ਇਸ ਪਿੰਡ ਨੂੰ। ਤੇ ਜੇਕਰ ਦੋਸਤੋ ਤੁਸੀਂ ਦੁਆਬੇ ਵਾਲੀ ਸਾਈਡ ਤੋਂ ਸੁਲਤਾਨਪੁਰ ਲੋਧੀ ਆਉਂਦੇ ਹੋ ਤਾਂ ਸੁਲਤਾਨਪੁਰ ਲੋਧੀ ਤੋਂ ਇਸ ਪਿੰਡ ਦੀ ਦੂਰੀ ਜਿਹੜੀ 12 ਕਿਲੋਮੀਟਰ ਦੀ ਹੈਗੀ ਆ ਜੀ। ਬਿਲਕੁਲ ਬਿਆਸ ਦਰਿਆ ਦੋਨਾਂ ਸਾਈਡਾਂ ਤੋਂ ਜਿਹੜਾ ਬਿਆਸ ਦਰਿਆ ਵਗਦਾ ਦੋਸਤੋ, ਬਿਲਕੁਲ ਸੈਂਟਰ ਦਾ ਇਲਾਕਾ ਹੈਗਾ ਇਹ। ਤੇ ਇੱਕ ਪਾਸੇ ਜਿਹੜੇ ਵੀਰ ਅੱਗੇ ਮਾਝੇ ਤੋਂ ਖਾਸ ਤੌਰ ਤੇ ਆਉਣਗੇ ਇਹ ਝੋਟੀ ਖਰੀਦਣ, ਤਾਂ ਤੁਸੀਂ ਚੋਹਲਾ ਸਾਹਿਬ ਆਉਣਾ ਦੋਸਤੋ। ਚੋਹਲਾ ਸਾਹਿਬ ਤੋਂ ਤੁਸੀਂ ਘਰਕਾ ਪਿੰਡ, ਤੇ ਘਰਕੇ ਤੋਂ ਤੁਸੀਂ ਜਿਹੜਾ ਦੋਸਤੋ ਬਿਲਕੁਲ ਜਿਹੜਾ ਦਰਿਆ ਦੇ ਉੱਪਰ ਨਵਾਂ ਬਣਿਆ ਫੱਟਿਆਂ ਵਾਲਾ ਪੁਲ, ਉਹ ਪਾਰ ਕਰਕੇ ਜਿਹੜਾ ਤੁਸੀਂ ਪਿੰਡ ਸਾਂਗਰਾ ਜਿਹੜੀ ਵਿਜ਼ਿਟ ਕਰਨੀ ਹੈਗੀ ਆ। ਤੇ ਸਰਦਾਰ ਕੁਲਦੀਪ ਸਿੰਘ ਨਾਲ ਜਿਹੜੀ ਆਪਾਂ ਗੱਲਬਾਤ ਕਰਨੀ ਆ, ਵਧੇਰੇ ਪ੍ਰੋਪਰ ਇਨਫੋਰਮੇਸ਼ਨ ਇਸ ਝੋਟੀ ਦੇ ਰਿਗਾਰਡਿੰਗ ਜਿਹੜੀ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪੁੱਛਾਂਗੇ ਜੀ ਕਿੰਨਵਾਂ ਸੂਆ ਹੈਗੀ ਆ, ਘਰ ਦੀ ਬਰੀਡ ਆ ਉਹਨਾਂ ਦੇ, ਤੇ ਦੇਖਦੇ ਆ ਕਿੰਨੇ ਦਿਨ ਬਾਕੀ ਆ ਸੂਣ ਦੇ ਵਿੱਚ। ਤੇ ਜਿਹੜੇ ਵੀਰ ਘਰੇਲੂ ਖਾਸ ਤੌਰ ਤੇ ਪਸ਼ੂ ਕੋਈ ਖਰੀਦਣਾ ਚਾਹੁੰਦੇ ਹੋਣ, ਅੱਗੇ ਝੋਟੀ ਰੱਖਣੀ ਚਾਹੁੰਦੇ ਹੋਣ, ਤੇ ਘਰ ਦੇ ਵਿੱਚੋਂ ਤੁਸੀਂ ਝੋਟੀ ਲੱਭਣ ਦੀ ਅੱਗੇ ਜਿਹੜੀ ਸੋਚ ਰਹੇ ਹੋ, ਤਾਂ ਜਿਹੜੀ ਦੋਸਤੋ ਪਰਫੈਕਟ ਝੋਟੀ ਹੈਗੀ ਆ, ਬਿਲਕੁਲ ਕੁੰਡੀ ਚੂਰ ਆ। ਵਧੇਰੇ ਡਿਟੇਲ ਆਪਾਂ ਬਾਈ ਹੋਰਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਸੋ ਦੋਸਤੋ ਬਾਕੀ ਜਿਹੜਾ ਤਿੱਪਣ ਤੁੱਪਣ ਆਪਦਾ ਤੁਸੀਂ ਆਪਦੀ ਰਿਸਪੌਂਸਿਬਿਲਟੀ ਸਮਝ ਕੇ, ਆਪਣੀ ਜ਼ਿੰਮੇਵਾਰੀ ਸਮਝ ਕੇ ਜ਼ਰੂਰ ਘਰੇ ਜਿਹੜੀ ਆ ਦੋਸਤੋ ਇਹ ਜ਼ਿੰਮੇਵਾਰੀ ਜਿਹੜੀ ਨਿਭਾ ਲਿਆ ਕਰੋ। ਬਾਕੀ ਆਨਲਾਈਨ ਸੌਦਾ ਵੀ ਤੁਸੀਂ ਕਰ ਸਕਦੇ ਜੇ। ਅੱਜ ਕੱਲ੍ਹ ਦੋਸਤੋ ਇੱਕ ਰਿਵਾਜ਼ ਚੱਲ ਪਿਆ ਵੀ ਆਨਲਾਈਨ ਸੌਦਾ ਜਿਹੜਾ ਆਪਾਂ ਕਰ ਤਾਂ ਲੈਂਦੇ ਆ, ਕਈ ਵਾਰ ਜੇ ਬਾਅਦ ਵਿੱਚ ਪਸ਼ੂ ਦੇ ਵਿੱਚ ਕੋਈ ਕਮੀ ਪੇਸ਼ੀ ਹੋਵੇ ਤੇ ਬਾਅਦ ਵਿੱਚ ਦੋਸਤੋ ਉਲਾਂਭੇ ਦੀ ਥਾਂ ਹੁੰਦੀ ਆ। ਇਸ ਕਰਕੇ ਆਪਦੀ ਚਾਰੇ ਥਾਂ ਦੀ ਚੈੱਕ ਪਾਸ ਆ, ਤਸੱਲੀ ਨਾਲ ਤਿੱਪਣ, ਜਿਹੜਾ ਪਸ਼ੂ ਢੁੱਕਿਆ ਹੈਗਾ ਖਾਸ ਤੌਰ ਤੇ ਤਿੱਪ ਕੇ ਉਹਦੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਤੇ ਜਿਹੜਾ ਸੂਇਆ ਪਸ਼ੂ ਇਹਦੀ ਇੱਕ ਟਾਈਮ ਦੋ ਟਾਈਮ ਦੂਰੋਂ ਨੇੜਿਓਂ ਪਹੁੰਚ ਕੇ ਘਰ ਤਸੱਲੀ ਜ਼ਰੂਰ ਕਰ ਲਿਆ ਕਰੋ। ਚੱਲਦੇ ਹਾਂ ਆਪਾਂ ਸਰਦਾਰ ਕੁਲਦੀਪ ਸਿੰਘ ਹੋਣਾਂ ਨਾਲ ਬਥੇਰੇ ਗੱਲਬਾਤ ਕਰ ਲੈਂਦੇ ਹਾਂ ਜੀ। ਆਜੋ ਭਾਜੀ, ਮਾੜਾ ਜਿਹਾ ਕੋਲੇ ਆ ਜਾਈਏ ਜੀ। ਸਭ ਤੋਂ ਪਹਿਲਾਂ ਭਾਜੀ ਕੁਲਦੀਪ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਇੱਕ ਭਾਜੀ ਆਪਣੇ ਹੋਰ ਨਾਲ ਲੱਗਦੇ ਪਿੰਡ ਆਪਣੇ ਵੀਰਾਂ ਭਰਾਵਾਂ ਨਾਲ ਜ਼ਰੂਰ ਸਾਂਝੇ ਕਰੀਏ ਜੀ।
ਆਪਣੇ ਐਵੇਂ ਆ ਜੀ, ਆਹ ਤੇ ਜਿਹੜਾ ਸਾਡਾ ਏਰੀਆ ਨਾ, ਇਹ ਤੇ ਟਾਪੂ ਨੁਮਾ ਹੀ ਆ ਦਰਿਆ ਦੇ ਵਿੱਚ ਆ।
ਜੀ।
ਤੇ ਇਹਦੇ ਵਿੱਚ ਪਿੰਡ ਹੈਗੇ ਜਿਸ ਤਰ੍ਹਾਂ ਮੰਡ ਭੀਮ, ਭੀਮ ਕਦੀਮ, ਬਾਊਪੁਰ ਜਦੀਦ, ਬਾਊਪੁਰ ਕਦੀਮ।
ਜੀ।
ਤੇ ਜੇ ਸੁਲਤਾਨਪੁਰ ਲੋਧੀ ਵੱਲੋਂ ਦਰਿਆਓਂ ਪਾਰੋਂ ਆਓਗੇ ਤੇ ਲੱਖ ਵਰਿਆਂ ਪਿੰਡ ਪੈ ਜਾਂਦਾ।
ਜੀ।
ਮਾਝੇ ਵੱਲੋਂ ਆਓਗੇ ਤੇ ਲਾਗੇ ਸਾਡੇ ਘੜਕਾ ਪੈ ਜਾਂਦਾ।
ਠੀਕ ਆ ਜੀ। ਚੋਹਲਾ ਸਾਹਿਬ ਦੀ ਦੂਰੀ 10 ਕਿਲੋਮੀਟਰ ਦੀ ਹੈ ਨਾ?
ਚੋਹਲਾ ਸਾਹਿਬ ਦੀ ਦੂਰੀ 10 ਕਿਲੋਮੀਟਰ ਦੀ ਆ।
ਠੀਕ ਆ। ਤੇ ਇੱਕ ਭਾਜੀ ਇਹ ਝੋਟੀ ਆਪਣੇ ਘਰ ਦੀ ਆ ਤਕਰੀਬਨ?
ਇਹ ਆਪਣੇ ਘਰ ਦੀ ਝੋਟੀ ਹੈ।
ਠੀਕ ਆ। ਐਨੀਮਲ ਜਿੰਨੇ ਵੀ ਆਪਣੇ ਘਰੇਲੂ ਆ, ਘਰ ਦੇ ਆ?
ਇਹ ਘਰੇਲੂ ਆ ਜੀ। ਇਹ ਨਾ ਤੁਹਾਨੂੰ ਮੈਂ ਇੱਕ ਹੋਰ ਦੱਸ ਦਿਆਂ ਇਹਦੇ ਵਿੱਚ ਡਿਟੇਲ।
ਹਾਂਜੀ,
ਪਿਛਲੇ ਸਾਲ ਨਾ ਕੀਤਾ ਸੀ ਸ਼ੁਰੂ ਕੰਮ, ਆਹ ਗਾਵਾਂ ਅਸੀਂ ਮਤਲਬ ਮੁੱਲ ਹੀ ਲਿਆਏ ਸਾਂ, ਪਰ ਉਹਦੇ ਵਿੱਚ ਥੋੜ੍ਹਾ ਕੰਮ ਵੀ ਇਹ ਸ਼ੁਰੂ ਕੀਤਾ ਸੀ ਵੀ ਚੱਲ ਡੰਗਰ ਕੋਈ ਵਿੱਚੋਂ ਸੇਲ ਕਰ ਲਿਆ ਕਰਾਂਗੇ।
ਠੀਕ ਆ ਜੀ, ਬਿਲਕੁਲ
ਉਹਦੇ ਵਿੱਚ ਸਾਨੂੰ ਇੱਕ ਅਸੀਂ ਗਾਂ ਲਈ, ਮਤਲਬ ਉਹਦੇ ਵਿੱਚ ਉਹਦਾ ਵਿਚਾਰੇ ਦਾ ਹਵਾਨਾ ਪਾੜ ਗਿਆ, ਉੱਧਰੋਂ ਵੀ ਘਾਟਾ ਲੱਗਾ ਅਤੇ ਪਲੱਸ ਵੀਡੀਓ ਵੇਖ ਕੇ ਵਪਾਰੀਆਂ ਤੋਂ ਡੰਗਰ ਲਿਆਂਦੇ ਤਾਂ ਸਾਨੂੰ ਐਡਾ ਬੈਨੀਫਿਟ ਜਿਹਾ ਨਹੀਂ ਲੱਗਾ, ਫਿਰ ਅਸੀਂ ਨਹੀਂ ਮਤਲਬ ਉਹ ਕੰਮ ਕੀਤਾ।
ਜੀ। ਬੈਨੀਫਿਟ ਨਹੀਂ ਹੋਇਆ। ਠੀਕ ਆ ਜੀ,
ਅਤੇ ਇਹ ਸਾਡੀ ਝੋਟੀ ਘਰੇਲੂ ਆ, ਘਰ ਦੀ ਆ ਆਪਣੀ।
ਠੀਕ ਆ ਜੀ, ਠੀਕ ਆ। ਤੇ ਇਹ ਭਾਜੀ ਝੋਟੀ ਤਕਰੀਬਨ ਆਪਾਂ ਦੇਖੀਏ ਤੇ ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ ਜੀ?
ਇਹ ਪਹਿਲੇ ਸੂਏ ਆ ਜੀ।
ਪਹਿਲਣ ਝੋਟੀ ਆ ਤੇ ਮਦਰ ਵੀ ਇਸਦੀ ਆਪਣੇ ਕੋਲ ਹੀ ਰਹੀ ਆ।
ਹਾਂਜੀ, ਆਪਣੇ ਕੋਲ ਹੀ ਰਹੀ ਹੈ।
ਕੀ ਮਦਰ ਦਾ ਰਿਕਾਰਡ ਰਿਹਾ ਜੀ? ਕੋਈ ਦੁੱਧ?
ਉਹਦਾ ਮਦਰ ਦਾ ਰਿਕਾਰਡ ਜੀ 12-13 ਕਿੱਲੋ ਦਾ ਸੀ।
12-13 ਕਿਲੋ ਨਾਰਮਲ, ਮਤਲਬ ਵੀ 12 ਕਿਲੋ ਦੁੱਧ ਬਹੁਤ ਹੁੰਦਾ ਜੀ।
ਹਾਂਜੀ ਹਾਂਜੀ, ਅਸੀਂ ਮਤਲਬ ਵੈਸੇ ਦੱਸਣ ਨੂੰ ਤਾਂ ਬੜਾ 17 18 18 ਕਿੱਲੋ ਤੇ, ਪਰ ਸਾਡੇ ਕੋਲੇ ਤਾਂ ਇੰਨਾ ਕੁ ਹੀ 12-13 ਕਿੱਲੋ ਉਹਨੇ ਦਿੱਤਾ ਸੀ ਉਹਦੀ ਝੋਟੀ।
ਠੀਕ ਹੈ, ਬਿਲਕੁਲ, ਹਾਂ ਹਾਂ ਬਿਲਕੁਲ। ਤੇ 12-13 ਕਿਲੋ ਦੀ ਜਿਹੜੀ ਦੋਸਤੋ ਮੱਝ ਇਸ ਦੀ ਮਦਰ ਬਾਈ ਹੋਰਾਂ ਦੇ ਕੋਲ ਹੀ ਰਹੀ ਆ ਤੇ ਉਹਦੀ ਜਿਹੜੀ ਅੱਗੇ ਦੋਸਤੋ ਝੋਟੀ ਆ, ਪਹਿਲਾ ਸੂਆ ਅੱਗੇ ਸੂਣ ਜਾ ਰਹੀ ਆ। ਠੀਕ ਆ, ਬਿਲਕੁਲ ਕੁੰਡੀ ਚੂਰ ਹੈਗੀ ਆ, ਪਿੱਠ ਪੁੱਠੇ ਦੀ ਬਹੁਤ ਚੌੜੀ ਆ ਦੋਸਤੋ। ਹਾਈਟ ਜਿਹੜੀ ਆ ਮੀਡੀਅਮ ਹਾਈਟ ਆ, ਮੀਡੀਅਮ ਤੋਂ ਭਾਵ ਜਿਹੜਾ ਤੁਸੀਂ ਦੋਸਤੋ ਸਮਝ ਸਕਦੇ ਹੋ, ਬਿਲਕੁਲ ਮੀਡੀਅਮ ਹਾਈਟ ਆ ਤੇ ਬਾਹਲੀ ਵੱਡੀ ਵੀ ਨਹੀਂ ਕਹੂੰਗਾ ਤੇ ਬਾਹਲੀ ਛੋਟੀ ਵੀ ਨਹੀਂ ਗੀ, ਬਿਲਕੁਲ ਮੀਡੀਅਮ ਹਾਈਟ ਦੀ ਝੋਟੀ ਆ। ਆਓ ਆਪਦੀ ਤਸੱਲੀ ਕਰੋ। ਤੇ ਇੱਕ ਭਾਜੀ ਜਿਹੜੇ ਦਿਨ ਕਿੰਨੇ ਕੁ ਹਜੇ ਪੂਰੇ ਹੋਣ ਦੇ ਵਿੱਚ ਬਾਕੀ ਜਾਂ ਉੱਪਰ ਲੈ ਕੇ ਜਾ ਰਹੀ ਆ?
ਇਹਦਾ ਜੀ ਉੱਪਰ ਹੀ ਆ ਜਿਹੜੇ 2-4 ਦਿਨ ਲਵੇ। ਹੁਣ ਅੱਜ 28 ਤਰੀਕ, ਅੱਜ ਦੇ ਦਿਨ ਪੂਰੇ ਆ ਜੀ।
ਠੀਕ ਆ ਜੀ,
ਅੱਜ ਦਿਨ ਪੂਰੇ ਆ ਤੇ ਉੱਪਰ ਜੋ ਕੋਈ 2-4 ਲੈ ਜੇ, ਹੁਣ ਕਹਿ ਨਹੀਂ ਸਕਦੇ ਆਪਾਂ।
ਠੀਕ ਆ। ਦਿਨ ਜਿਹੜੇ ਦੋਸਤੋ ਪੂਰੇ ਆ ਝੋਟੀ ਦੇ ਬਿਲਕੁਲ ਸੂਣ ਦੇ ਵਿੱਚ। ਠੀਕ ਹੈ ਜੀ, ਉੱਪਰ 2-4 ਦਿਨ, ਕੋਈ ਹਫਤਾ, ਕੋਈ 4 ਦਿਨ, 3 ਦਿਨ ਉੱਪਰ ਲੈ ਕੇ ਜਾ ਸਕਦੀ ਆ। ਸੋ ਉਹ ਜਿਹੜਾ ਤੁਸੀਂ ਐਸਟੀਮੇਟਡ ਜਿਹੜਾ ਹਿਸਾਬ ਆ, ਉਹ ਤੁਸੀਂ ਜਿਹੜਾ ਤੱਕ ਕੇ ਜ਼ਰੂਰ ਇਹ ਝੋਟੀ ਖਰੀਦ ਸਕਦੇ ਜੇ। ਮੈਂ ਇੱਕ ਵਾਰੀ ਖੋਲ੍ਹ ਕੇ ਪ੍ਰੋਪਰ ਤੁਹਾਨੂੰ ਜਿਹੜੀ ਵਿਖਾਉਣ ਦੀ ਕੋਸ਼ਿਸ਼ ਕਰੂੰਗਾ। ਕਈ ਨਾ ਪਸ਼ੂ ਡਰਦਾ ਹੁੰਦਾ ਉਪਰਾ, ਕਈ ਨਾ ਡਾਕਟਰ ਆਉਂਦੇ ਰਹਿੰਦੇ ਆ ਘਰ ਦੇ ਵਿੱਚ ਤੇ ਉਹਨਾਂ ਦਾ ਜਿਹੜਾ ਦੋਸਤੋ ਪਸ਼ੂ ਝਾਕ ਕਰਕੇ ਜਿਹੜਾ ਪਸ਼ੂ ਥੋੜ੍ਹਾ ਜਿਹਾ ਡਰਦੇ ਰਹਿੰਦੇ ਆ ਘਰ ਦੇ ਵੀ। ਤੇ ਮੈਂ ਇੱਕ ਵਾਰੀ ਤੁਹਾਨੂੰ ਜਿੰਨਾ ਵੀ ਹੋ ਸਕਦਾ ਬੈਕ ਸਾਈਡ ਤੋਂ ਪ੍ਰੋਪਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਥਣ ਲੇਵਾ ਤੇ ਪੱਧਰ ਜਿਹੜਾ ਥਣ ਲੇਵਾ ਹੋਵੇਗਾ ਦੋਸਤੋ, ਐਨ ਮੁੱਠੀ ਵਾਲਾ ਜਿਹੜਾ ਥਣ ਲੱਗਾ ਹੋਵੇਗਾ ਝੋਟੀ ਦੇ। ਤੇ ਆਹ ਦੇਖੋ, ਹਾਂਜੀ ਹਾਂ, ਇਹਨੂੰ ਤੋਰ ਲਓ ਵੀਰ ਜੀ ਇੱਕ ਵਾਰੀ, ਹਾਂ ਇਹਨੂੰ ਸਿੱਧਾ ਤੋਰ ਲਿਓ ਜੀ। ਆਹ ਦੇਖੋ ਦੋਸਤੋ, ਬਾਡੀ ਬਣਤਰ ਦੀ ਜਿਹੜੀ ਆ ਵਧੀਆ ਹੈਗੀ ਆ, ਜਿੱਡੀ ਹਾਈਟ ਆ ਦੋਸਤੋ, ਪ੍ਰੋਪਰ ਭਰਿਆ ਪਿਆ ਪਿੰਡਾ ਪੂਰਾ। ਤੇ ਥਣ ਹਵਾਨਾ ਜਿਹੜਾ ਤੁਸੀਂ ਬਿਲਕੁਲ ਵੇਖ ਕੇ ਚੈੱਕ ਕਰੋ, ਐਨ ਮੁੱਠੀ ਵਾਲਾ ਥਣ ਲੱਗਾ ਦੋਸਤੋ ਤੇ ਹਵਾਨੇ ਦੀ ਦਿੱਖ ਬਹੁਤ ਖੂਬਸੂਰਤ ਆ। ਇਹਨੂੰ ਲੈ ਜਾਓ ਵੀਰੇ, ਥੋੜ੍ਹਾ ਜਿਹਾ ਇਹਨੂੰ ਤੋਰ ਲਓ, ਲੰਮਾ ਤੋਰ ਲਿਆ ਜੀ, ਕੋਈ ਗੱਲ ਨਹੀਂ। ਆਹ ਲਓ ਜੀ।
ਆਹ ਦੇਖੋ ਜੀ, ਠੀਕ ਹੈ ਜੀ। ਸੋ ਦੋਸਤੋ, ਕਿਸੇ ਤਰ੍ਹਾਂ ਦਾ ਕੋਈ ਭੁਲੇਖਾ ਨਹੀਂ ਹੈਗਾ ਗਾ ਝੋਟੀ ਦੇ ਵਿੱਚ, ਕਿਉਂਕਿ ਦੂਰੋਂ ਨੇੜਿਓਂ ਚੱਲ ਕੇ ਆਉਣਾ ਹੁੰਦਾ। ਬਹੁਤੇ ਵੀਰ ਵਿਸ਼ਵਾਸ ਕਰਦੇ ਆ, ਘਰ ਵਾਲੇ ਵੀਰਾਂ ਦੇ ਉੱਪਰ ਵੀ ਪੂਰਾ ਵਿਸ਼ਵਾਸ ਹੁੰਦਾ ਤੇ ਬਹੁਤੇ ਵੀਰਾਂ ਦਾ ਮੇਰੇ ਤੇ ਵੀ ਹੁੰਦਾ ਵੀ ਤਕਰੀਬਨ ਆਪਾਂ ਕਿਹੋ ਜਿਹਾ ਪਸ਼ੂ ਜਿਹੜਾ ਅੱਗੇ ਸਾਹਮਣੇ ਦਿਖਾ ਰਹੇ ਹਾਂ। ਤੇ ਅਗਲੇ ਥਣ ਜਿਹੜਾ ਦੋਸਤੋ ਸਾਈਜ਼ ਦੇ ਵਿੱਚ ਹੁਣ, ਕਿਉਂਕਿ ਪਹਿਲਾਂ ਜਿਹੜੀ ਝੋਟੀ ਅੱਗੇ ਅੱਗੇ ਸੂਣ ਜਾ ਰਹੀ ਆ, ਤੇ ਬਿਲਕੁਲ ਜਦੋਂ ਸੂਣ ਤੋਂ ਬਾਅਦ ਜਿਹੜਾ ਹੈਗਾ ਦੋਸਤੋ ਬਿਲਕੁਲ ਮੁੱਠੀ ਵਾਲਾ ਥਣ ਆ। ਕੋਈ ਮੈਂ ਇਹ ਨਹੀਂ ਕਹਿ ਸਕਦਾ ਵੀ ਕੋਈ ਛੋਟੇ ਥਣ ਆ ਜਾਂ ਮਤਲਬ ਕਿ ਚੁਆਈ ਦੇ ਵਿੱਚ ਕੋਈ ਹਨਾ ਵੀ ਕਮੀ ਪੇਸ਼ੀ, ਬਿਲਕੁਲ ਐਨ ਮੁੱਠੀ ਵਾਲਾ ਥਣ। ਅਗਲੇ ਥਣ ਵੀ ਚੰਗੇ ਆ ਤੇ ਮਗਰਲੇ ਥਣ ਵੀ ਜਿਹੜੇ ਬਿਲਕੁਲ ਦੋਸਤੋ ਮੁੱਠੀ ਦੇ ਵਿੱਚ ਆ। ਤੇ ਹਵਾਨੇ ਦੀ ਜਿਹੜੀ ਬਣਤਰ ਆ ਤਕਰੀਬਨ ਤੁਹਾਡੇ ਸਾਹਮਣੇ ਆ। ਹਜੇ ਕੋਈ 2-4 ਦਿਨ ਉੱਪਰ ਹਜੇ ਲੈ ਕੇ ਜਾਊਗੀ, ਤਕਰੀਬਨ ਸੂਣ ਦੇ ਵਿੱਚ ਦਿਨ ਪੂਰੇ ਆ, ਬਾਕੀ ਆ। ਅੱਜ ਪੂਰੇ ਆ ਦਿਨ, 2-4 ਦਿਨ ਉੱਪਰ ਲੈ ਕੇ ਜਾਊਗੀ ਦੋਸਤੋ। ਤੇ ਬਿਲਕੁਲ ਕੁੰਡੀ ਚੂਰ ਜਿਹੜੀ ਝੋਟੀ ਆ ਬਾਈ ਹੋਰਾਂ ਦੇ ਕੋਲ। ਤੇ ਬਾਕੀ ਰੇਟ ਮੁੱਲ ਭਾਅ ਜਿਹੜਾ ਦੋਸਤੋ ਕੀ ਹੈਗਾ ਉਹ ਆਪਾਂ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਠੀਕ ਹੈ ਭਾਜੀ, ਇੱਕ ਡਿਮਾਂਡ ਹੁੰਦੀ ਹੈ, ਮੁੱਲ ਕਿੰਨਾ ਕਰਦੇ ਪਏ ਆ ਜੀ?
ਮੁੱਲ ਵੀਰ ਜੀ ਆਪਾਂ ਨਾ ਲੈਣ ਦੇਣ ਵਾਲਾ ਹੀ ਕਰੀਏ।
ਹਾਂਜੀ।
ਵੀ ਆਪਾਂ 58,000 ਰੁਪਈਆ ਇਹਦਾ ਲਵਾਂਗੇ।
ਠੀਕ ਹੈ ਜੀ, 58,000 ਹੈ ਜੀ।
ਹਾਂਜੀ।
ਬਾਕੀ ਇੱਕ ਥੋੜਾ ਬਹੁਤਾ ਹੁੰਦਾ ਵੀ ਕੋਈ ਭੈਣ ਭਰਾ ਦਾ ਕੋਈ ਛੋਟ ਮਾਣ ਪਿਆਰ ਹੁੰਦਾ, ਉਹ ਮੌਕੇ ਤੇ ਘਰੇ ਆਇਆ ਦਾ।
ਕੋਈ ਨਹੀਂ, ਜੇ ਕੋਈ ਆਉਂਦਾ ਭਰਾ ਆਪਣੇ ਕੋਲ ਚੱਲ ਕੇ ਆਉਂਦਾ ਵਾ ਤੇ ਮਾਣ ਤਾਣ ਜ਼ਰੂਰ ਕਰਾਂਗੇ, ਪਰ ਬਹੁਤਾ ਨਹੀਂ ਜੇ, ਆਪਾਂ ਬਹੁਤਾ ਜ਼ਿਆਦਾ ਨਹੀਂ ਰੱਖਿਆ ਤੇ ਇਸ ਕਰਕੇ ਆਪਾਂ ਲੈਣ ਦੇਣ ਵਾਲੀ ਗੱਲ ਹੀ ਕੀਤੀ ਆ।
ਬਿਲਕੁਲ।
ਮਾਣ ਜ਼ਰੂਰ ਕਰਾਂਗੇ।
ਠੀਕ ਆ। ਸੋ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਜੀ, ਠੀਕ ਆ। ਕੋਈ ਇਹ ਗੱਲ ਨਹੀਂ ਹੈਗੀ ਭਾਜੀ ਹੁਣ ਨੇ 65,000 ਰੁਪਈਆ ਜਿਹੜਾ ਅੱਗੇ ਮੁੱਲ ਕਰ ਦਿੱਤਾ ਹੋਵੇ। ਚੀਜ਼ ਤੁਹਾਨੂੰ ਵਿਖਾ ਦਿੱਤੀ ਆ ਪ੍ਰੋਪਰ, ਤੇ ਚੀਜ਼ ਵੇਖ ਕੇ ਤੁਸੀਂ ਆਪ ਬਹੁਤ ਸਿਆਣੇ ਹੋ ਸਾਰੇ ਵੀਰ, ਵਪਾਰੀ ਵੀਰ ਵੀ ਆਪਣੇ ਨਾਲ ਕਾਫੀ ਜੁੜੇ ਹੋ, ਤੇ ਜਿਹੜੇ ਘਰੇਲੂ ਘਰ ਵਾਲੇ ਵੀਰ ਨੇ, ਤੁਸੀਂ ਚੀਜ਼ ਵੇਖ ਕੇ ਜਾਂ ਬਿਲਕੁਲ ਐਸਟੀਮੇਟ ਲਗਾ ਸਕਦੇ ਹੋ। ਚੀਜ਼ ਤੇ ਜਿਹੜੇ ਦੋਸਤੋ ਬਿਲਕੁਲ ਤੁਲਨਾ ਦੇ ਵਿੱਚ ਮੁੱਲ ਕੀਤਾ ਗਿਆ, 58,000 ਡਿਮਾਂਡ ਆ, ਚਾਹੇ ਲੈ ਦੇ ਸਮਝ ਲਓ ਚਾਹੇ ਡਿਮਾਂਡ ਸਮਝ ਲਓ। ਥੋੜਾ ਬਹੁਤਾ ਜਿਹੜਾ ਦੋਸਤੋ ਬਾਈ ਹੋਰੀ ਕਹਿੰਦਾ ਵੀ ਮਾਣ ਤਾਣ ਜਿਹੜਾ ਹੋਊਗਾ ਉਹ ਜ਼ਰੂਰ ਕੀਤਾ ਜਾਂਦਾ ਕਿਸੇ ਪਸ਼ੂ ਦੇ ਵਿੱਚ, ਉਹ ਜਿਹੜਾ ਘਰ ਪਹੁੰਚਿਆ ਤਾਂ ਆਪਾਂ ਜ਼ਰੂਰ ਕਰਾਂਗੇ। ਠੀਕ ਹੈ ਜੀ, ਨੰਬਰ ਆਪਾਂ ਲੈ ਕੇ ਬਾਈ ਹੋਰਾਂ ਤੋਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ। ਤੇ ਭਾਜੀ ਇੱਕ ਸੰਪਰਕ ਨੰਬਰ ਜ਼ਰੂਰ ਦੱਸ ਦਈਏ ਜੀ।
62836 37172।
ਠੀਕ ਹੈ ਜੀ।
62836 37172।
ਠੀਕ ਹੈ ਜੀ। ਸੋ ਦੋਸਤੋ ਇਹ ਸਨ ਸਰਦਾਰ ਕੁਲਦੀਪ ਸਿੰਘ ਜੀ, ਤੇ ਇੱਕ ਝੋਟੀ ਆ ਜਿਹੜੀ ਦੋਸਤੋ ਬਿਲਕੁਲ ਵਿਕਾਊ ਆ, ਤਿਆਰ ਆ ਸੂਣ ਦੇ ਵਿੱਚ। ਤੁਸੀਂ ਬਾਈ ਹੋਰਾਂ ਨਾਲ ਜਿਹੜਾ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਠੀਕ ਹੈ ਜੀ। ਬਾਕੀ ਪ੍ਰੋਪਰ ਐਡਰੈਸ ਜਿਹੜੀ ਲੋਕੇਸ਼ਨ ਆ ਤੁਸੀਂ ਲਾ ਕੇ ਪਿੰਡ ਸਾਂਗਰਾ ਲੋਕੇਸ਼ਨ ਲਾ ਕੇ ਵੀ ਜਿਹੜੀ ਵਿਜ਼ਿਟ ਕਰ ਸਕਦੇ ਹੋ। ਠੀਕ ਹੈ ਜੀ। ਚੋਹਲਾ ਸਾਹਿਬ ਤੁਸੀਂ ਲੋਕੇਸ਼ਨ ਸੈੱਟ ਕਰ ਸਕਦੇ ਹੋ, ਬਿਲਕੁਲ ਨਜ਼ਦੀਕ ਜਿਹੜਾ ਘਰਕਾ ਪਿੰਡ ਆ ਤੇ ਸਾਂਗਰਾ। ਤੁਸੀਂ ਕਿਸੇ ਨੂੰ ਵੀ ਪੁੱਛ ਕੇ ਇਸ ਪਿੰਡ ਵਿਜ਼ਿਟ ਕਰਕੇ ਸਰਦਾਰ ਕੁਲਦੀਪ ਸਿੰਘ ਹੋਣਾਂ ਨਾਲ ਬਿਲਕੁਲ ਘਰੇ ਮੇਲ ਮਿਲਾਪ ਕਰ ਸਕਦੇ ਜੇ ਇਸ ਝੋਟੀ ਦੇ ਰਿਗਾਰਡਿੰਗ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।